ਤਨ ਹੈ ਤਨ ਹੈ ਤਨ ਹੈ ਜਿਹੜੇ ਨਾਮ ਲੈਂਦੇ ਨੇ ਕੋਈ ਸਤਿਗੁਰੂ ਸ੍ਰੀ ਗੁਰੂ ਸਾਹਿਬ ਨੇ ਇੱਕ ਕਹਾਣੀ ਹੈ ਐਵੇਂ ਗੁਰੂ ਦੀ ਕਾਦੀ ਬਣਾਉਣ ਵਾਲੀ ਕਰਦਾ ਹੈ ਕਿਰਨਿਆਂ ਚੇਹਾਂ ਨਾਲ ਬੰਦਦੇ ਆਇਆ ਖਿਡੂ ਉਹ ਰਾਤਾਂ ਇੱਕ ਗੁੰਮੂ ਵੱਜਣਗੇ ਉਹ ਗੁਰੂ ਜਾਣਦਾ

ਸਿੱਖੀ ਗੁਰੂ ਦਾ ਹੁਕਮ ਨਾਮ ਮੰਨੇ ਇੱਕ ਗੁਰੂ ਦਾ ਦੋਸਤ ਹੀ ਰਹੀ ਸਿੱਖ ਕਰੇ ਬਧਮਾਂ ਦੀਆਂ ਵਿਅੰਕੇ ਮੇਰਾ ਗੁਰੂ ਨੇ ਬਹਾਮੀ ਕੀਤਾ ਗੁਰੂ ਤਾਂ ਸਦਾ ਹੀ ਪਦਾ ਕਰਦਾ ਹੈ ਉਹ ਇਤਿਆ ਇਹ ਬਾਬਾ ਗੁਰਜੀ ਕੀ ਫਤਿਹ ਗੁਰਦਰਸ ਸਾਰੇ ਸ਼ਿਰਪੁਰਾ ਲਾਹੌਰਾਂ ਵਿਖੇ ਅੱਜ ਪੁਰਮਾਸ਼ੀ ਦਾ ਦਿਹਾੜਾ ਮਨਾਇਆ ਗਿਆ ਭੱਲੇ ਗੁਰਪੁਰਪੁਰਗੁਰੂ ਅਮਰਦਾਸ ਮਹਾਰਾਜ ਦਾ ਜਿਨ੍ਹਾਂ ਦੀ ਬਾਤ ਪਟਾਣੇ ਭੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹ ਬਣਿਆ ਵੈ ਇੱਥੇ ਗੁਰਪੁਰ ਬਣਾਇਆ ਗਿਆ ਉੱਥੇ ਹਰ ਕ ਪੂਰਨਮਾਸ਼ੀ ਨੂੰ ਇੱਥੇ ਦੀਵਾਨ ਸਜਾਇਆ ਜਾਂਦਾ ਹੈ ਸਵੇਰੇ ਅਮਰ ਸੰਚਾਰ ਉਹ ਜਿਹਦੇ ਵਿੱਚ ਬਹੁਤ ਸਾਰੇ ਸੰਤ ਨੇ ਖੰਡੇ ਵਾਟੇ ਦਾ ਅਮਰ ਸਕਿਆ ਤੇ ਕਾਫੀ ਦੂਰ ਦੂਰ ਤੋਂ ਸੰਗਤਾਂ ਆ ਕੇ ਪੂਰਨਮਾਸ਼ੀ ਦੇ ਦਿਹਾੜੇ ਤੇ ਜਿੱਥੇ ਸੇਵਾ ਕਰਦੇ ਨੇ ਉੱਥੇ ਕਥਾ ਕੀਰਤਨ ਹਾਜ਼ਰੀ ਭਰ ਕੇ ਆਏ ਆਪਣਾ ਜਨਮ ਸਫਲਾ ਕਰਦੇ ਹਨ ਸੋ ਸੰਗਤਨ ਬੇਨਤੀ ਹੈ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਸੇਵ ਉਪਦੇਸ਼ ਤੇ ਆਪਾਂ ਚੱਲ ਕੇ ਆਪਣੇ ਜਨਮ ਸਫਲਾ ਕਰੀਏ ਤਾਂ ਕਿ ਆਪਣਾ ਧਾਰਿਆ ਮਨੁੱਖਾ ਜਨਮ ਸਫਲਾ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ